ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਲ੍ਹਾ ਆਗੂ ਜੋਨ ਪ੍ਰਧਾਨ ਸੁਖਵਿੰਦਰ ਗੱਲੜ ਮੰਡੀ, ਜੋਤ ਦਾ ਸੁਤੰਤਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਜੋ ਸੂਬੇ ਦੀ ਕਾਲ ਮੁਤਾਬਕ ਅੱਜ ਸਾਰੇ ਥਾਂ ਥਾਂ ਤੇ ਪੰਜਾਬ ਜਿਹੜੇ ਪੁਤਲੇ ਫੂਕੇ ਜਾ ਰਹੇ ਨੇ, ਉਹਦਾ ਮੁੱਖ ਕਾਰਨ ਇਹ, ਸਾਡਾ ਵੀ ਜ਼ੋਨ ਜਿਹੜਾ ਅੱਜ ਜੌੜਾ ਛੱਤਰਾਂ ਵਿੱਚ ਰੋਡ ਦੇ ਉੱਤੇ ਪੁਤਲਾ ਫੂਕਿਆ, ਭਾਵੇਂ ਮੀਂਹ ਵਰ੍ਹਦਾ ਸੀ, ਬਾਰਿਸ਼ ਪੈਣ ਡਈ ਸੀ, ਤੇ ਤਾਂ ਵੀ ਲੋਕਾਂ ਨੇ ਪਰਵਾਹ ਨਹੀਂ ਕੀਤੀ ਇਸ ਗੱਲ ਦੀ। ਇੱਥੇ ਆਣ ਕੇ ਜਿਹੜਾ ਆ ਮੋਦੀ ਦਾ ਤੇ ਭਗਵੰਤ ਮਾਨ ਦਾ ਜਿਹੜਾ ਪੁਤਲਾ ਫੂਕਿਆ, ਕਿਉਂਕਿ ਇਹ ਮੇਨ ਮੰਗਿਆ ਜੀ ਅੱਜ ਮੁੱਦਾ ਜਿਹੜਾ ਅੱਜ ਕਈ ਕਿਸਾਨਾਂ ਦੇ ਪਰਚੇ ਹੋਣੇ ਨੇ ਪਰਾਲੀ ਸਾੜਿਆਂ, ਕਿਉਂਕਿ ਸਰਕਾਰ ਦਾ ਅਜੇ ਤੱਕ ਪਾਬੰਦ ਨਹੀਂ ਹੋਇਆ ਕੋਈ ਵੀ। ਤੇ ਜੇ ਹੁਣ ਕਿਸਾਨਾਂ ਦੀ ਮਜਬੂਰੀ ਹੈ, ਜਾਂ ਤੇ ਪਿੱਛੇ ਵੀ ਆਖਿਆ, ਹੁਣ ਵੀ ਆਖਿਆ ਸਾਡੇ ਆਗੂਆਂ ਨੇ ਵੀ ਸਾਨੂੰ 6000 ਰੁਪਏ ਦਾ ਕਿੱਲਾ ਦਿੱਤਾ ਜਾਵੇ ਤੇ ਅਸੀਂ ਨਹੀਂ ਪਰਾਲੀ ਫੂਕਦੇ, ਅਸੀਂ ਭਾਵੇਂ ਉਹ ਮਿਲਾਈਏ ਜ਼ਮੀਨ ਵਿੱਚ ਜਾਂ ਕਿਤੇ ਲਾਂਭੇ ਖੜੀਏ, ਜੋ ਮਰਜ਼ੀ ਕਰੀਏ, ਪਰ ਸਰਕਾਰ ਨਾਕਾਮ ਹੋਈ ਇਹ ਗੱਲ ਦੇ ਉੱਤੇ। ਸਗੋਂ ਉਲਟ ਕਿਸਾਨਾਂ ਦੇ ਪਰਚੇ ਕੀਤੇ ਜਾ ਰਹੇ ਨੇ ਬਹੁਤ, ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਦੂਸਰਾ ਜਿਹੜਾ ਆ ਚਿੱਪ ਵਾਲੇ ਮੀਟਰ ਜਿਹੜੇ ਨੇ, ਉਹ ਪਿੰਡਾਂ ਵਿੱਚ ਬਦੋ ਬਦੀ ਜਿਹੜੇ ਨੇ ਲਾਏ ਜਾ ਰਹੇ ਨੇ ਤੇ ਉਹਦਾ ਵੀ ਵਿਰੋਧ ਕਰਨਾ ਅਸੀਂ ਬਿਲਕੁਲ। ਜਿਹੜੇ ਨੇ ਮੀਟਰ ਜਿਹੜੇ ਪੁੱਟ ਕੇ ਉਹ ਵੀ ਜਿਹੜੇ ਨੇ ਐਸਡੀਓ ਦਫ਼ਤਰ ਐਕਸੀਅਨ ਐਸਸੀ ਦੇ ਜਮ੍ਹਾਂ ਕਰਾਵਾਂਗੇ। ਤੀਸਰੀ ਗੱਲ ਜਿਹੜੀ ਏ ਵੀ ਸਾਡੇ ਮੰਡੀਆਂ ਜਿਹੜਾ ਕੱਟ ਲੱਗਣ ਡਿਆ, ਮੰਡੀਆਂ 'ਚ ਆਵਾਜ਼ ਆਉਂਦੀ ਏ ਵੀ 200 ਰੁਪਇਆ ਕੱਟ ਜਿਹੜਾ ਆ ਕੁਇੰਟਲ ਪਿੱਛੇ ਲੱਗਣਾ ਆ। ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਬਿਲਕੁਲ ਕੱਟ ਕਿਸਾਨਾਂ ਨੂੰ ਨਹੀਂ ਲੱਗਣਾ ਚਾਹੀਦਾ, ਕਿਉਂਕਿ ਕਿਸਾਨ ਅੱਗੇ ਮਰਿਆ ਪਿਆ ਆ, ਕਿਸਾਨ ਦੇ ਅੱਗੇ ਪੱਲੇ ਕੋਈ ਨਹੀਂ ਆ, ਪੰਜਾਬ ਰੁੜ੍ਹ ਗਿਆ ਆ, ਕਿਸਾਨਾਂ ਦਾ ਬੁਰਾ ਹਾਲ ਆ, ਰੇਤਾ ਚੜ੍ਹ ਗਿਆ ਪੈਲੀਆਂ 'ਚ, ਤੇ ਜਿਹੜਾ ਥੋੜ੍ਹਾ ਬਹੁਤਾ ਕੋਈ ਝੋਨਾ ਬਚਿਆ ਆ, ਉਹ ਵੀ 4, 5, 6 ਕੁਇੰਟਲ ਦਾ ਆ ਝਾੜ ਘਟ ਗਿਆ ਆ। ਤੇ ਇਹ ਕਰਕੇ ਕਿਸਾਨਾਂ ਨੂੰ ਬਿਲਕੁਲ ਜਿਹੜਾ ਆ ਉਹ ਵੱਧ ਮੱਚ ਦਾ ਜਿਹੜਾ ਕੱਟ ਨਹੀਂ ਲੱਗਣਾ ਚਾਹੀਦਾ। ਤੇ ਜਿਹੜਾ ਖਰਾਬਾ ਸਰਕਾਰ ਅਜੇ ਤੱਕ ਨਹੀਂ ਦੇਣ ਡਈ, ਸਿਰਫ ਲਾਰਾ ਲੱਪਾ ਲਾਇਆ ਆ। ਅਸੀਂ 50,000 ਰੁਪਏ ਦਾ ਮੰਗ ਕਰਦੇ ਆ ਵੀ ਉਹ ਸਰਕਾਰ ਨੂੰ ਜਿਹੜਾ ਆ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਝੋਨੇ ਦਾ, ਤੇ ਲੱਖ ਰੁਪਇਆ ਜਿਹੜਾ ਆ ਉਹ ਕਮਾਦ ਦਿੱਤਾ ਜਾਣਾ ਚਾਹੀਦਾ। ਇਹ ਕਰਕੇ ਸਾਰੇ ਮੁੱਦਿਆਂ ਤੇ ਅੱਜ ਜਿਹੜਾ ਆ ਪਹਿਲਾਂ ਵਿਚਾਰ ਵਟਾਂਦਰਾ ਕੀਤਾ, ਹਾਂ ਬੋਲਿਆ ਤੇ ਉਸ ਤੋਂ ਬਾਅਦ ਪੁਤਲਾ ਫੂਕਿਆ। ਤੇ ਸਾਡੀ ਸਰਕਾਰ ਨੂੰ ਚੇਤਾਵਨੀ ਹੈ ਭਈ ਇਹ ਜਲਦੀ ਤੋਂ ਜਲਦੀ ਜਿਹੜਾ ਆ ਇਹ ਹੱਲ ਕੀਤਾ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਵਿੱਚ ਵੇਖੋ, ਸਾਡੀ ਜਥੇਬੰਦੀ ਨੇ 13 ਤਰੀਕ ਦੇ ਉੱਤੇ ਜਿਹੜਾ ਆ ਉਹ ਡੀਸੀ ਦਫ਼ਤਰ ਘੇਰਨ ਦਾ ਐਲਾਨ ਕੀਤਾ ਆ। ਤੇ ਹੋ ਸਕਦਾ ਜੇ ਕੋਈ ਜ਼ਿਆਦਾ ਮਤਲਬ ਕੋਈ ਗੱਲ ਢਿੱਲ ਮੱਠ ਹੋਈ ਜਾਂ ਇਹਨਾਂ ਕੀਤੀ ਕੋਈ, ਤੇ ਫਿਰ ਅਸੀਂ ਅਗੇਤਰ ਜਿਹੜਾ ਆ ਉਹ ਡੀਸੀ ਦਫ਼ਤਰ ਦਾ ਜਾਂ ਹੋਰ ਜਿਹੜਾ ਵੀ ਐਕਸ਼ਨ ਲੈ ਸਕਦੇ ਆ।
ਹਾਂਜੀ ਬਾਬਾ ਜੀ, ਦੱਸ ਦਿਓ ਅੱਜ ਜਿਹੜਾ ਧਰਨਾ ਆਪਣੇ ਪੁਤਲੇ ਫੂਕੇ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਕਰਨੈਲ ਸਿੰਘ, ਜੂਨ ਤੇ ਸੁਤੰਤਰ ਦੇ ਸਕੱਤਰ ਬੋਲ ਰਿਹਾ ਜੀ। ਅੱਜ ਜਿਹੜਾ ਪੁਤਲੇ ਫੂਕੇ ਗਏ ਆ, ਮੇਨ ਮੁੱਦਾ ਹੈ ਕਿ ਜਿਹੜਾ ਝੋਨੇ ਨੂੰ ਕੱਟ ਲੱਗ ਰਿਹਾ 200 ਰੁਪਏ ਮੰਡੀਆਂ 'ਚ, ਆਪਣੀ ਮਨਮਰਜ਼ੀ ਨਾਲ ਜੱਟਾਂ ਦੀ ਲੁੱਟ ਕੀਤੀ ਜਾ ਰਹੀ ਆ। ਦੂਜੇ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿੱਤੇ ਜਾਣਗੇ। ਬਾਕੀ ਜਿਹੜੀ ਪਰਾਲੀ ਨੂੰ ਅੱਗ ਲਾਉਂਦੇ ਆ, ਕਿਸਾਨ ਦੀ ਮਜਬੂਰੀ ਆ। ਜੇ ਕਿਸਾਨ ਦਾ ਹੱਲ ਨਾ ਕਰੇ ਤੇ ਅੱਗ ਤੋਂ ਬਗੈਰ ਚਾਰਾ ਨਹੀਂ, ਪੈਲੀ ਨਹੀਂ ਬਣਦੀ। ਇਸ ਕਰਕੇ ਕਿਸਾਨਾਂ ਦੀ ਮਜਬੂਰੀ ਆ ਪਰਾਲੀ ਨੂੰ ਅੱਗ ਲਾਉਣੀ। ਇਹਦੇ ਤੇ ਪਰਚੇ ਨਾ ਕੀਤੇ ਜਾਣ, ਜੇ ਕਰਨਗੇ ਤੇ ਇਹਦੇ ਫਿਰ ਵੱਡਾ ਸੰਘਰਸ਼ ਵਿੱਢਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।